ਹਾਂਜੀ ਬਾਬਿਓ, ਕਿੱਦਾਂ ਸਾਰੇ? ਉਮੀਦ ਕਰਦਾ ਸਾਰੇ ਸੈੱਟ ਹੋਵੋਗੇ। ਆਪਾਂ ਵੀ ਜਮਾਂ ਠੀਕ ਠਾਕ ਹਾਂ। ਆਪਾਂ ਆਪਣਾ Titanic ਝੋਟਾ ਲੈ ਕੇ ਆ ਰਹੇ ਹਾਂ ਤਲਵੰਡੀ ਸਾਬੋ ਦਮਦਮਾ ਸਾਹਿਬ ਵਿਸਾਖੀ ਤੇ। ਆਪਾਂ ਮਿਲਦੇ ਹਾਂ ਜੀ। ਚੱਲ ਝੋਟਾ ਆਪਣਾ ਤਿਆਰ ਆ, ਆਪਾਂ ਦਿਖਾਉਣੇ ਆ ਤੁਹਾਨੂੰ ਸਾਰਾ। ਜਮਾਂ ਫਿੱਟ ਆ, ਕੱਲਾ ਝੰਡਾ ਲਾਉਣਾ ਰਹਿ ਗਿਆ ਤੇ ਸਮਾਨ ਧਰ ਰਹੇ ਨੇ ਆਪਣੇ ਬੰਦੇ। ਚਲੋ ਤੁਹਾਨੂੰ ਦਿਖਾਈਏ ਵੀ ਬਾਬਿਓ, ਆਪਣਾ ਝੋਟਾ ਜਮਾਂ ਤਿਆਰ ਆ, ਤੁਹਾਨੂੰ ਦਿਖਾਉਣੇ ਆ। ਦੇਖੋ, ਆਪਣਾ ਝੋਟਾ ਜਮਾਂ ਤਿਆਰ ਆ, ਤਿਆਰ ਬਰ ਤਿਆਰ ਆ। ਦੇਖੋ, Titanic ਜਮਾਂ ਸੈੱਟ ਆ ਪੂਰਾ, ਜਮਾਂ ਪੂਰਾ ਘੈਂਟ ਆ। ਦੇਖੋ, ਕੱਲਾ ਝੰਡਾ ਰਹਿ ਗਿਆ ਮੁੰਡਿਓ, ਬਾਕੀ ਜਮਾਂ ਪੂਰਾ ਓਕੇ ਆ ਕਹਾਣੀਆਂ। ਦੱਸੋ ਕਿਵੇਂ ਲੱਗ ਰਹੀ ਆ ਲੁੱਕ ਆਪਣੇ Titanic ਝੋਟੇ ਦੀ? ਕਰੋ ਫੋਲੋ, ਆਪਣਾ ਗਰੁੱਪ ਵੀ ਚੱਲਦਾ ਵੀਰੇ ਇੰਸਟਾਗ੍ਰਾਮ ਤੇ, ਕਰੋ ਫੋਲੋ ਸਾਰੇ। ਆ ਦੇਖੋ Titanic ਵਾਲੇ, ਦੇਖੋ ਹੁਣ ਬਸ ਚੱਲਦੇ ਆ ਆਪਾਂ, ਝੰਡਾ ਲਾਉਣੇ ਆ ਮੁੰਡਿਓ। ਝੰਡਾ ਲਿਆਓ ਓਏ ਚੱਕ ਕੇ, ਝੰਡਾ ਲਾਉਣੇ ਆ ਆਪਾਂ। ਕਰੋ ਸਾਰਾ ਕੁਝ ਸੈੱਟ ਆ, ਸਾਰਾ ਕੰਮ ਕਾਰ ਸੈੱਟ ਆ। ਆਪਣੇ ਬੰਦੇ ਜਮਾਂ ਤਿਆਰ ਨੇ। ਕਿਉਂ ਮੁੰਡਿਓ, ਸੈੱਟ ਹੋ ਜਮਾਂ ਤਿਆਰ ਹੋ? ਓਕੇ ਬਾਬਿਓ, ਆਪਾਂ ਚੱਲਦੇ ਆ, ਆਪਣਾ ਸਮਾਨ ਆ ਪਿਆ ਧਰਦੇ ਆ, ਸਾਰਾ ਬੰਨਦੇ ਆ, ਚੱਲਦੇ ਆ ਮੁੰਡਿਓ। ਬਾਬਿਓ, ਕੰਮ ਕਰਤਾ ਫਿੱਟ ਜਮਾਂ, ਸਮਾਨ ਸਮੂਨ ਬੰਨਤਾ ਮੁੰਡਿਆਂ ਨੇ। ਆਹ ਦੱਸੋ ਕਿਵੇਂ ਲੱਗ ਰਿਹਾ ਪਿੱਛੇ ਸ਼ੇਰ, ਤੇ ਆਹ ਦੇਖੋ ਕਿਵੇਂ ਲੱਗ ਰਿਹਾ ਮੁੰਡਿਓ। ਮੁੰਡੇ ਸਮਾਨ ਬੰਨੀ ਜਾਂਦੇ ਨੇ ਜਮਾਂ ਫਿੱਟ। ਲੇਟ ਹੋ ਚੱਲੇ ਪਰ ਕੋਈ ਚੱਕਰ ਨਹੀਂ ਆਪਾਂ ਨੂੰ, ਆਪਾਂ ਆਰਾਮ ਨਾਲ ਜਾਵਾਂਗੇ, ਆਪਾਂ ਨੂੰ ਕੋਈ ਚੱਕਰ ਨਹੀਂ। ਦੇਖਦੇ ਹਾਂ, ਦਿਖਾਉਣੇ ਆ ਤੁਹਾਨੂੰ ਸਾਰਾ। ਵੀਡੀਓ ਨਾਲ ਬਣੇ ਰਹੋ, ਐਂਡ ਤੱਕ ਜਰੂਰ ਦੇਖੋ। ਆਪਣਾ channel like, video like, channel subscribe ਕਰ ਲਿਓ ਪਿੰਡ ਮੁੰਡਿਓ। ਝੰਡਾ ਬੰਨਦਾ ਮੁੰਡੇ ਨੇ, ਜਮਾਂ ਤਿਆਰੀਆਂ ਜਾਂ ਕੰਮ। ਮੁੰਡਿਓ ਪੂਰਾ ਫਿੱਟ ਕਰ ਦਿਓ, ਜਮਾਂ ਸਿਰਾ ਕਰਾ ਦਿਓ ਝੰਡਾ ਜਮਾਂ ਸਿਰਾ। ਦੇਖੋ ਮੁੰਡਿਓ ਬਾਬਿਆਂ ਦਾ, ਠੀਕ ਹੈ ਜੀ। ਆਹ ਦੇਖੋ ਨੂਰ ਆਪਣਾ। ਉਹ ਵੀ ਮੁੰਡਿਓ ਕਰ ਲੈ ਝੋਟਾ ਸਟਾਰਟ, ਆਪਾਂ ਚੱਲਦੇ ਆਂ। ਆਹ ਆਪਣਾ ਡਰਾਈਵਰ ਦੇਖੋ, ਇਧਰ ਝਾਕੀ ਵੀਰੇ ਮਾੜਾ ਜਿਹਾ, ਇਧਰ ਸ਼ਕਲ ਦਿਖਾਈ। ਆਹ ਮੁੰਡਿਓ ਚੱਲਦੇ ਆ ਬਾਬਿਓ, ਵਾਹਿਗੁਰੂ ਦਾ ਨਾਮ ਲੈ ਕੇ। ਉਹ ਕੋਈ ਚੱਕਰ ਵਾਲੀ ਗੱਲ ਨਹੀਂ, ਤੂੰ ਟੈਨਸ਼ਨ ਕਿਉਂ ਲੈਣਾ। ਲਓ ਮੁੰਡਿਓ, ਲਓ ਬਾਬੇ ਦਾ ਨਾਮ, ਵਾਹਿਗੁਰੂ ਬਾਬਾ ਸੱਚ ਪਾਤਸ਼ਾਹ ਸੁੱਖ ਸ਼ਾਂਤੀ ਰੱਖੀ। ਚੱਲਦੇ ਆ ਮੁੰਡਿਓ।
The Bluetooth device is ready to pair.
ਲਓ ਮੁੰਡਿਓ, ਝੋਟਾ ਸਟਾਰਟ ਆਪਣਾ, ਚੱਲਦੇ ਆ ਮੁੰਡਿਓ। ਸਾਰੇ ਮੁੰਡੇ ਰੈਡੀ ਨੇ, ਠੀਕ ਹੈ। ਵਾਹਿਗੁਰੂ ਸੱਚੇ ਪਾਤਸ਼ਾਹ। ਲੈ ਮੁੰਡਾ ਚੱਲ ਓਏ, ਵਾਹਿਗੁਰੂ ਸ਼ਾਂਤੀ ਨਾਲ ਚੱਲੀ ਮੁੰਡਿਓ। ਮੁੰਡਿਓ ਆਪਾਂ ਤਲਵੰਡੀ ਮਾਨਸਾ ਤੋਂ ਤਲਵੰਡੀ ਰੋਡ ਵਾਲੇ ਤੇ ਰੋਡ ਤੇ ਚੜ ਗਏ ਜੀ। ਹੁਣ ਆਪਾਂ ਚੱਲਦੇ ਆਂ। ਦੇਖੋ ਝੋਟਾ ਆਪਣਾ, ਰੋਡ ਜਮਾਂ ਖਾਲੀ ਆ। ਚੜਾ ਦਾ ਆਪਣਾ ਝੋਟਾ ਰੋਡ ਤੇ। ਦੇਖੋ ਮੁੰਡਿਓ, ਚੜ ਗਿਆ ਝੋਟਾ, ਕਾਰੇ ਮਾਰਦਾ ਚੜਾ ਦਾ ਮੁੰਡਿਓ। ਲਓ ਆਪਾਂ ਹੁਣ ਪਹੁੰਚ ਗਏ ਬਸ।
ਲੋ ਮੁੰਡੇ, ਚਾਹ ਪੀਤੀ ਸੀ ਮੁੰਡਿਆਂ ਨੇ ਸਾਰਿਆਂ ਨੇ। ਟਰੈਕਟਰ ਆਪਣਾ ਸਟਾਰਟ ਆ, ਚੱਲਦੇ ਆ। ਚਲੋ ਵੀ
ਉਹਦਾ ਯਾਰ ਭਕਾਈ ਮਾਰੀ ਗਿਆ ਤੇਰਾ ਉਹ ਤਾਂ ਵੀਡੀਓ ਵਿੱਚ।
ਠੀਕ ਆ ਮੁੰਡਿਓ,
ਬਾਬਾ ਪੈਰ ਕਰ ਓਏ।
ਚੱਲ ਪਿਆ ਆਪਣਾ ਟਰੈਕਟਰ। ਲੰਗਰ ਤੇ ਰੁਕੇ ਸੀ ਬਾਬਾ ਜੀ ਸਾਰਿਆਂ ਦੇ। ਮੁੰਡਿਓ, ਮੁੰਡੇ ਖੜ ਗਏ, ਕਹਿੰਦੇ ਬਾਬੇ ਫੋਟੋਆਂ ਫਾਟੋਆਂ ਕਰਨੀਆਂ ਕਹਿੰਦੇ ਟਰੈਕਟਰ ਨਾਲ। ਚਲੋ ਕਰਦੇ ਆ ਫੋਟੋਆਂ ਫਾਟੋਆਂ ਆਪਾਂ।
ਸਵੇਰੇ ਤਾਂ ਲਾਉਣੀ
ਸਾਰਾ ਸੈੱਟ ਆ, ਲੁੱਕ ਬਹੁਤ ਸੋਹਣੀ ਲੱਗ ਰਹੀ ਆ ਯਾਰ ਮੈਨੂੰ। ਤੁਸੀਂ ਦੱਸਿਓ ਬਾਬਾ, ਲੁੱਕ ਵਧੀਆ ਲੱਗ ਰਹੀ ਆ ਆਪਣੇ ਟਰੈਕਟਰ ਦੀ?
ਤੇ ਯਾਰ ਉਹ ਬੜਾ ਤਗੜਾ ਬੰਦਾ ਨਾ ਨਾ ਬੋਲਿਆ ਕਰ।
ਦੇਖੋ ਪੂਰਾ ਤਗੜਾ ਕੰਮ ਆ।
ਮੈਂ ਕੱਸ ਲਿਆ ਕਰੋ।
ਲੋ ਮੁੰਡਿਓ,
ਖੜ ਜਾ ਇੱਕ ਮਿੰਟ, ਇਹਦੇ ਵੀ ਜੁਗਾੜ ਕਰ ਦੇਣਾ ਟਾਈਮ।
ਫੋਟੋ ਫਾਟੋ ਕਰਨੀ ਆ, ਚੈੱਕ ਕਰ ਦਿੰਨੇ ਆ, ਫੋਟੋ ਕਰ ਦਿੰਨੇ ਆ।
ਰੇਂਜ ਜਾਂ ਖੁੱਲਿਆ ਨਾ ਉਹਦੇ ਜੁਗਾੜ ਕਰਿਆ।
ਉਹ ਮੁੰਡੇ ਫੋਟੋਆਂ ਫਾਟੋਆਂ ਖਿੱਚ ਕੇ ਹੋ ਗਏ ਵਿਹਲੇ ਤੇ ਚੱਲਦੇ ਆ ਹੁਣ ਆਪਾਂ। ਕਿਉਂ ਮੁੰਡਿਓ, ਫੋਟੋਆਂ ਫਾਟੋਆਂ ਵਧੀਆ ਕਰ ਲੀਆਂ? ਵਧੀਆ ਕਰ ਲੀਆਂ ਫੋਟੋਆਂ? ਚਲੋ ਮੁੰਡਿਓ, ਚੱਲਦੇ ਆ ਹੁਣ ਆਪਾਂ। ਠੀਕ ਆ ਬਾਬਿਓ, ਦਿਖਾਉਣੇ ਆ ਤੁਹਾਨੂੰ ਚੱਲਦਾ ਟਰੈਕਟਰ।
ਫਤਿਹ ਆ ਬਾਬਾ, ਫਤਿਹ ਆ।
ਠੀਕ ਉਹ ਵੀ ਮੁੰਡਿਓ, ਆਪਾਂ ਲਾਦਾ ਟਰੈਕਟਰ ਆਪਣਾ Titanic ਇੱਥੇ ਖੰਡਾ ਚੌਂਕ ਤੋਂ ਥੋੜਾ ਜਿਹਾ ਪਿੱਛੇ ਹੈਗਾ। ਬਾਕੀ ਸਾਰਾ ਕੁਝ ਸੈੱਟ ਆ ਆਪਾਂ ਬਾਬਿਓ, ਸਾਰਾ ਸੈੱਟ ਕਰਤਾ। ਖੜਾ ਟਰੈਕਟਰ ਆਪਣਾ ਆ ਦੇਖੋ, ਖੜਾ ਹੈਗਾ ਝੋਟਾ ਬਾਬਿਓ, ਖੜਾ ਹੈਗਾ ਝੋਟਾ, ਲਾਤਾ ਸਾਈਡ ਤੇ। ਤੇ ਖੰਡਾ ਚੌਂਕ ਤੋਂ ਥੋੜਾ ਜਿਹਾ ਪਿੱਛੇ ਆ, ਰੁਕ ਗਿਆ ਕਿਉਂਕਿ ਲੇਟ ਸੀਗੇ, ਤਾਂ ਕਰਕੇ ਸ਼ਾਮ ਨੂੰ ਦੇਖਾਂਗੇ ਜੇ ਅੱਗੇ ਗਿਆ। ਲਓ ਮੁੰਡਿਓ, ਕੱਪੜਾ ਕੁਪੜਾ ਪਾ ਦਿਓ, ਫਿੱਟ ਕਰ ਦਿਓ।
ਠੀਕ ਹੈ, ਸਾਰਾ ਫਿੱਟ ਕਰਤਾ, ਖੜਾ ਟਰੈਕਟਰ। ਚਲੋ ਮੁੰਡਿਓ ਬਾਬਿਓ, ਅੱਗੇ ਦੇਖਾਂਗੇ, ਜੇ ਅੱਗੇ ਗਿਆ ਸ਼ਾਮ ਨੂੰ ਤਾਂ ਤੁਹਾਨੂੰ ਦਿਖਾਵਾਂਗੇ।
ਮੈਨੂੰ ਦੁੱਖ ਦੱਸ ਰਿਹਾ।
ਕੋਈ ਮੁੰਡੇ, ਆਪਾਂ ਆਹ ਲਾਤਾ ਟਰੈਕਟਰ ਇੱਥੇ ਆ ਬਾਈਆਂ ਨਾਲ, ਦੇਖੋ ਕਰਤੇ ਫਿੱਟ ਆਪਾਂ। ਝੋਟੇ ਦੇਖੋ ਖੜੇ, ਦੇਖੋ ਝੋਟੇ। ਠੀਕ ਆ ਮੁੰਡਿਓ, ਸਿਰਾ ਕਰਾਉਂਦੇ ਆ, ਕਹਿੰਦੇ ਅਰਜਨ ਹੀ ਅਰਜਨ ਦੇ ਆ ਚਾਰੇ ਪਾਸੇ। ਇਹਦਾ Titanic ਦਾ ਕਹਿੰਦੇ ਲੱਗ ਹੀ ਐ। ਦੇਖੋ ਖੜਾਤਾ ਆਪਾਂ ਮੁੰਡਿਓ। ਚਲੋ ਠੀਕ ਆ। ਲੋ ਵੀ ਮੁੰਡੇ, ਆਪਣਾ ਟਰੈਕਟਰ ਖੜਾਤਾ ਆਪਾਂ, Titanic ਖੜਾਤਾ ਆਪਣਾ। ਤੇ ਆਪਣਾ ਬਲੌਗ ਆਪਣਾ ਇੱਥੋਂ ਤੱਕ ਹੀ ਸੀ ਮੁੰਡਿਓ, ਤੇ ਚੈਨਲ ਆਪਣਾ ਸਬਸਕ੍ਰਾਈਬ ਕਰ ਲਿਓ, ਲਾਈਕ ਸ਼ੇਅਰ ਕਮੈਂਟ ਕਰਿਓ ਮੁੰਡਿਓ, ਦੱਸਿਓ ਕਿਵੇਂ ਲੱਗਿਆ ਆਪਣਾ Titanic. ਬਾਕੀ ਚੜ੍ਹਦੀ ਕਲਾ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।